ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈਗੀ ਹੈ, ਦਾਸ ਸ਼੍ਰੋਮਣੀ ਅਕਾਲੀ ਦਲ ਯੂਕੇ ਵੱਲੋਂ ਬੋਲ ਰਿਹਾ ਹੈਗਾ। ਅਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਲਈ ਇਹ ਤੋਂ ਬੜੀ ਸਾਡੇ ਕੋਲ ਸਾਡੇ ਕੋਲ ਕੁਝ ਵੀ ਰਹਿਨਮਾਈ ਕਰਨ ਵਾਲਾ ਸਾਡਾ ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ ਸਾਡਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਹੁਰਮਤੀ ਇਹਨਾਂ ਨੇ ਇੰਨੀ ਕਰਾਈ ਹੈਗੀ ਆ, ਦੋ ਹਜ਼ਾਰ ਪੰਦਰਾਂ ਦੇ ਵਿੱਚ ਸਰਸੇ ਵਾਲਿਆਂ ਚੈਲੰਜ ਕਰਕੇ ਵੀ ਤੁਹਾਡਾ ਗੁਰੂ ਅਸੀਂ ਚੱਕ ਲਿਆ ਬੁਰਜਵਾਰ ਵਾਲੇ ਤੋਂ, ਪੇ ਹੋਵੇ ਚੀਫ ਮਿਨਿਸਟਰ ਤੇ ਪੁੱਤ ਹੋਵੇ ਡਿਪਟੀ ਹੋਮ ਸੈਕਟਰੀ ਹੋਵੇ। ਔਰ ਮੈਂ ਇਹ ਕਹਾਂਗਾ ਵੀ ਇਹਨਾਂ ਦੀਆਂ ਇੰਸਟਰਕਸ਼ਨਾਂ ਦੇ ਹਿਸਾਬ ਨਾਲ ਉਹ ਸਰਸੇ ਵਾਲੇ ਚੱਲਦੇ ਸੀ। ਤੁਹਾਡਾ ਗੁਰੂ ਚੱਕ ਲਿਆ, ਤੁਹਾਡੇ 'ਚ ਹਿੰਮਤ ਹੈ, ਲੱਭ ਲਓ। ਉਸ ਵੇਲੇ ਦੋ ਨੌਜਵਾਨ ਨਕਾਰੇ ਕਰ ਦਿੱਤੇ ਕੁੱਟ-ਕੁੱਟ ਕੇ ਉੱਥੇ ਇਹਨਾਂ ਨੇ, ਜਾਣੀ ਉਹਨਾਂ ਨੂੰ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਲੇਕਿਨ ਜਿਨ੍ਹਾਂ ਤੋਂ ਕਰਾਇਆ ਇਹਨਾਂ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ। ਔਰ ਉਸ ਤੋਂ ਬਾਅਦ ਉਹਨਾਂ ਨੇ ਇਸ਼ਤਿਹਾਰ ਲਾ ਕੇ ਕਿਹਾ ਵੀ ਅਸੀਂ ਪੱਥਰ ਖਿਲਾਰਨੇ ਆ, ਖਿਲਾਰੇ, ਇਹਨਾਂ ਨੇ ਫੇਰ ਨਹੀਂ ਕੁਝ ਕੀਤਾ। ਸੋ ਇਸ ਲਈ ਇਦੋਂ ਬੜਾ ਸਾਡੇ ਲਈ ਕੁਝ ਵੀ ਨਹੀਂ ਹੈਗਾ। ਗੁਰੂ ਸਾਹਿਬ ਤੋਂ ਵੱਡੀ ਸਾਡੇ ਕੋਲ ਕੁਝ ਨਹੀਂ ਹੈਗੀ। ਜਿਹੜੀ ਸਾਡੇ ਇੰਡੀਵਿਜੂਅਲ ਜਾਂ ਕਿਸੇ ਨੂੰ ਕੁਝ ਨਹੀਂ ਹੁੰਦਾ ਉਹ ਵੱਖਰੀ ਗੱਲ ਹੈ। ਤਾਂ ਗੁਰੂ ਦੀ ਸਾਡੇ ਪੱਤਰੇ ਰੋਲ ਦਿੱਤੇ, ਗੁਰੂ ਦੀ ਇੰਨੀ ਬੇਇੱਜ਼ਤੀ ਉਹਨੂੰ ਕਰਕੇ ਇੰਨੀ ਕਰਾਈ ਕਹਿ ਕੇ ਇਹ ਬਿਲਕੁਲ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹ ਬਾਦਲ ਜਿਹੜਾ ਹੈਗਾ, ਇਸ ਬਾਦਲ ਨੇ ਇੱਕ ਸਮੇਂ ਦੀ ਗੱਲ ਆ ਵੀ ਇਹ ਇਹ ਤੋਂ ਪਹਿਲੀ ਟਰਮ ਜਿਹਾ ਸੀਗਾ ਇਹ, ਉਸ ਵੇਲੇ ਇਹ ਕੋਈ ਬਾਣੀ ਬਾਰੇ ਕੁਝ ਕਹਿਣ ਵਾਸਤੇ ਗਏ ਸੀ। ਇਹਨੂੰ ਉਸ ਵੇਲੇ ਜਵਾਬ ਦਿੱਤਾ ਸੀਗਾ, ਮੈਨੂੰ ਬਾਣੀ ਬਾਰੇ ਕੋਈ ਨਹੀਂ ਪਤਾ, ਮੈਂ ਨਹੀਂ ਮੰਨਦਾ ਉਹ ਬਾਣੀ, ਤੁਸੀਂ ਆਪੇ ਜਥੇਦਾਰਾਂ ਕੋਲ ਜਾਓ। ਜਥੇਦਾਰ ਅਕਾਲ ਤਖਤ ਇਹਨਾਂ ਦੋਨਾਂ ਨੇ ਇਸ ਵੇਲੇ ਮਾੜਾ ਮੋਟਾ ਸਟੈਪ ਲਿਆ ਹੈਗਾ ਜਿੰਨੇ ਜੋਗੇ ਹੈਗੇ ਆ ਉਹ। ਪਰ ਅੱਜ ਆਪਾਂ ਇੰਗਲੈਂਡ ਤੋਂ ਉਹਨਾਂ ਦੇ ਪਿੱਛੇ ਇਸ ਤਰ੍ਹਾਂ ਖੜ ਜਾਈਏ, ਡਟ ਕੇ ਖੜ ਜਾਈਏ ਵੀ ਤੁਸੀਂ ਇਹਨਾਂ ਨੂੰ, ਕਿਉਂਕਿ ਲੋਕੀ ਇਹ ਵੀ ਕਹਿੰਦੇ ਆ ਵੀ ਉਹਨਾਂ ਦੇ ਬਣਾਏ ਹੋਆ, ਉਹਨਾਂ ਦੇ ਉਹਨਾਂ ਨੇ ਉਹਨੇ ਗੋਬਰ ਦੀ ਮਿੱਟੀ ਝਾੜਤੀ ਹੈਗੀ ਆ। ਪਰ ਇਹ ਜਿਹੜੀ ਚੀਜ਼ ਹੈਗੀ ਆ, ਅੱਜ ਉਹਨੂੰ ਕੁਝ ਜਿੰਨਾ ਕਰਕੇ ਦਿਖਾ ਲਿਆ ਉਹ ਇੰਨਾ ਇਨਫ ਨਹੀਂ ਹੈਗਾ। ਪਰ ਜਿੱਥੇ ਇੰਨੀ ਬੇਹੁਰਮਤੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਆ, ਉਹ ਉਹ ਉਸ ਦਿਨ ਜਥੇਦਾਰ ਨੇ ਪਤਾ ਨਹੀਂ ਕਿਉਂ ਨੇ ਉਸ ਚੀਜ਼ ਨੂੰ ਵਿੱਚ ਇਹਨਾਂ ਦਾ ਲਿਆ। ਉਹ ਸਭ ਤੋਂ ਵੱਡਾ ਪੁਆਇੰਟ ਸੀਗਾ। ਉਸ ਪੁਆਇੰਟ ਦੇ ਉੱਤੇ ਇਹ ਬੰਦੇ ਕਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਸੋ ਇਹਨਾਂ ਦੇ ਉੱਤੇ ਜੋ ਵੀ ਸਾਨੂੰ ਸਾਡੇ ਕੋਲ ਜਿੰਨੀ ਵੀ ਸਾਡੇ ਕੋਲ ਹੋਵੇ, ਤਾਂ ਬਾਹਰ ਕੋਈ ਇਹਨਾਂ ਦਾ ਬੰਦਾ ਆਉਂਦਾ, ਕਿਸੇ ਗੁਰੂ ਘਰ 'ਚ ਨਹੀਂ ਬਣਦੇ, ਇਹਨਾਂ ਦਾ ਕੋਈ ਸਪੋਰਟਰ ਆਉਂਦਾ, ਕੋਈ ਕਿਸੇ ਨੂੰ ਗੁਰੂ ਘਰ ਨਹੀਂ ਬਣ ਦੇਣਾ ਚਾਹੀਦਾ। ਔਰ ਕਿਉਂਕਿ ਇਹ ਬੰਦੇ ਬਖਸ਼ਣਯੋਗ ਨਹੀਂ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।